ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਦੇ ਵਿੱਚ 1 ਲੱਖ ਮੁੰਡਾ ਮਾਰਿਆ ਜਾਣਾ, ਇਹ ਖਬਰ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਔਰ اج DIG ਗੌਰਵ ਯਾਦਵ ਨੇ ਵੀ ਇਸ ਗੱਲ ਦੀ ਤਸਦੀਕ ਕਰ ਦਿੱਤੀ ਹੈ ਕਿ ਇਹ ਖਬਰ ਬਿਲਕੁਲ ਸੱਚੀ ਹੈਗੀ ਹੈ। ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ ਕਿ 1 ਲੱਖ ਮੁੰਡਾ ਮਾਰਨ ਦੀ ਖਬਰ ਚੱਲੀ ਕਿੱਥੋਂ ਆ ਔਰ ਇਹਦਾ ਨਿਰਪੱਖ ਪੂਰੀ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਕਿਉਂਕਿ ਜਿਹੜੀ ਖਬਰ ਦੇ ਨਾਲ ਪੰਜਾਬ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਵੀ ਅਨਾਊਂਸਮੈਂਟਾਂ ਹੋਣ ਲੱਗ ਗਈਆਂ ਨੇ ਕਿ ਸ਼ਾਮ ਹੋਣ ਤੋਂ ਪਹਿਲਾਂ ਪਹਿਲਾਂ ਨੌਜਵਾਨ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਬਾਹਰ ਨਾ ਨਿਕਲਣ। ਤਾਂ ਹੁਣ ਤੁਹਾਨੂੰ ਇਹਦੇ ਉੱਤੇ ਪੁਲਿਸ ਦਾ ਬਿਆਨ, ਯਾਨੀ ਪੰਜਾਬ ਦੇ DGP ਗੌਰਵ ਯਾਦਵ, ਪੰਜਾਬ ਦੀ ਪੁਲਿਸ ਦੇ ਮੁਖੀ ਨੇ, ਉਹਨਾਂ ਦਾ ਬਿਆਨ ਵੀ ਆ ਚੁੱਕਿਆ ਹੈ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ। ਔਰ ਦੂਜੇ ਪਾਸੇ ਰਾਤੋਂ ਰਾਤ ਗੋਲਡੀ ਬਰਾੜ ਦੇ ਉੱਤੇ ਐਕਸ਼ਨ ਕਿੱਦਾਂ ਹੋ ਗਿਆ, ਇਹ ਵੀ ਇੱਕ ਬਹੁਤ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਸਕਦਾ ਹੈ। ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਜਿਹੜੀ ਸਾਂਝੀ ਕਰਨ ਜਾ ਰਹੇ ਹਾਂ। ਔਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਿਹੜੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਕਸ਼ਨ ਕਰ ਸਕਦੇ ਨੇ। ਔਰ ਦੂਜੇ ਪਾਸੇ ਗੌਰਵ ਯਾਦਵ DGP Punjab ਦੇ, ਜਿਨ੍ਹਾਂ ਨੇ ਅੱਜ ਇੱਕ ਬਿਆਨ ਦੇ ਦਿੱਤਾ ਹੈ ਕਿ 1 ਲੱਖ ਮੁੰਡਾ ਪੰਜਾਬ ਦਾ ਪੰਜਾਬ ਦੀ ਪੁਲਿਸ ਨੇ ਮਾਰਨਾ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਅਨਾਊਂਸਮੈਂਟ ਤੇ ਅਨਾਊਂਸਮੈਂਟ ਕਿਉਂ ਹੋਣ ਲੱਗ ਗਈ ਹੈ? ਕਿਉਂਕਿ ਗੱਲ ਹੀ ਦਰਅਸਲ ਦੇ ਵਿੱਚ ਬਹੁਤ ਵੱਡੀ ਔਰ ਡਰਾਵਣੀ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ ਜਦੋਂ ਦੀ ਇਹ ਖਬਰ ਫੈਲੀ ਹੈ। ਔਰ ਆਈ ਕਿੱਥੋਂ ਇਹ ਖਬਰ? ਜਦੋਂ ਦੀ ਇਹ ਖਬਰ ਫੈਲੀ ਹੈ ਕਿ ਪੰਜਾਬ ਦਾ 1 ਲੱਖ ਮੁੰਡਾ, ਨੌਜਵਾਨ ਗੱਭਰੂ, 1 ਲੱਖ ਮੁੰਡਾ ਪੰਜਾਬ ਦੀ ਪੁਲਿਸ ਨੇ ਮਾਰਨਾ। ਪਰ ਇਹਦਾ ਸੱਚ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਕਿਉਂਕਿ ਦੁਬਿਧਾ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਪੈ ਗਏ ਨੇ ਔਰ ਇਸ ਖਬਰ ਨੂੰ ਹਰ ਇੱਕ ਪੰਜਾਬੀ ਦੇਖਣਾ ਚਾਹੁੰਦਾ ਹੈ, ਕਿਉਂਕਿ ਇਸ ਖਬਰ ਨੇ ਪੂਰਾ ਪੰਜਾਬ ਆ ਨਾ ਜਿਹੜਾ, ਪੂਰੇ ਪੰਜਾਬ ਭਰ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਾ ਕੇ ਰੱਖ ਦਿੱਤਾ ਹੈ। ਤੇ ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਡਰ ਦਾ ਮਾਹੌਲ ਪਰਸੋਂ ਚੌਥੇ ਦਾ ਜਿਹੜਾ ਕਿ ਇਸ ਖਬਰ ਨੇ ਸਾਰੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਪਾ ਦਿੱਤਾ ਹੈ। ਤਾਂ ਇਸ ਖਬਰ ਤੋਂ ਮੈਂ ਪਰਦਾ ਚੱਕਣ ਜਾ ਰਿਹਾ, ਇਹ ਖਬਰ ਚੱਲੀ ਕਿੱਥੋਂ ਆ, ਇੱਕ ਤਾਂ ਇਹ, ਔਰ ਦੂਜਾ ਬਿਆਨ DGP ਗੌਰਵ ਯਾਦਵ ਦਾ, ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੋਂ ਬਹੁਤ ਵੱਡਾ ਪਰਦਾ ਚੱਕ ਦਿੱਤਾ ਹੈ, ਤੇ ਉਹ ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ। ਪਹਿਲਾ ਬਿਆਨ DGP ਗੌਰਵ ਯਾਦਵ ਦਾ, ਉਸ ਤੋਂ ਬਾਅਦ ਗੋਲਡੀ ਬਰਾੜ ਦੇ ਉੱਤੇ ਰਾਤੋਂ ਰਾਤ ਐਕਸ਼ਨ ਕਿੱਦਾਂ ਹੋ ਜਾਂਦਾ, ਯਾਨੀ ਪਹਿਲਾਂ ਉਹਦੇ ਮਾਤਾ ਪਿਤਾ ਦੀ ਗ੍ਰਿਫਤਾਰੀ ਹੁੰਦੀ ਹੈ, ਪੰਜਾਬ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਬਾਅਦ ਗੋਲਡੀ ਬਰਾੜ ਭੜਕ ਜਾਂਦਾ ਹੈ, ਤਾਂ ਫਿਰ ਇੱਕ ਹੋਰ ਮਾਮਲਾ ਸਾਹਮਣੇ ਆਉਂਦਾ ਕਿ ਗੋਲਡੀ ਬਰਾੜ ਦੇ ਉੱਤੇ ਵੀ ਐਕਸ਼ਨ ਹੋ ਚੁੱਕਿਆ।
ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਪਡੇਟ, ਜਿਹੜੀ ਕਿ ਬੜੀ ਹੀ ਅਹਿਮ ਹੈ। ਪਹਿਲੀ ਖਬਰ ਆ ਸੁਣੋ ਕਿ 1 ਲੱਖ ਮੁੰਡਾ ਮਾਰਨ ਦੀ ਗੌਰਵ ਯਾਦਵ ਤੋਂ, ਕਿ ਆਖਰ ਸੱਚਾਈ ਕੀ ਹੈ, ਸੁਣੋ।
ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਇਹ ਬਹੁਤ ਸਾਰੇ ਰਿਊਮਰਸ ਜਿਹੜੇ ਸਰਕੂਲੇਟ ਕਰ ਰਹੇ ਹੈਗੇ, ਇਹ ਸਾਡਾ ਆਪਰੇਸ਼ਨ ਬਿਲਕੁਲ ਲਾਫੁਲ ਤੇ ਲੀਗਲ ਹੈ। ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ, ਵਾਂਟਡ ਕ੍ਰਿਮੀਨਲਸ ਦੀ ਅਰੈਸਟ ਲਈ ਜਿਹੜੇ ਕ੍ਰਾਈਮ ਦੇ ਵਿੱਚ ਇਨਵੋਲਵਡ ਹੈ। ਅਦਰਵਾਈਜ਼ ਇਹ ਡਿਸਕ੍ਰੈਡਿਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਪੁਲਿਸ ਨੂੰ। ਮੈਂ ਇਨਫੈਕਟ ਈਵਨ ਕਿਹਾ ਸੀਗਾ, ਜਿਹੜੇ ਕ੍ਰਾਈਮ ਦੇ ਵਿੱਚ ਵੀ ਇਨਵੋਲਵਡ ਹੈ, ਮੈਂ ਕਹਾਂਗਾ ਤੁਸੀਂ ਸਰੈਂਡਰ ਕਰੋ, ਮੇਨ ਸਟ੍ਰੀਮ 'ਚ ਆਓ, ਅਸੀਂ ਤੁਹਾਡੇ ਨਾਲ within parameters of law lenient view ਲਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਸਰੈਂਡਰ ਕਰਦੇ ਆ, ਪੁਲਿਸ ਦੇ ਕੋਲ ਆਉਂਦੇ ਆ, ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਸ਼ਾਮਿਲ ਕੀਤਾ।
ਡੀਜੀਪੀ ਗੌਰਵ ਯਾਦਵ ਦੇ ਕਹਿਣ ਦਾ ਮਤਲਬ ਕੀ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਕ੍ਰਿਮੀਨਲ ਨੇ ਔਰ ਜਿਹੜੇ ਗੈਂਗਸਟਰ ਨੇ। ਇਸ ਮਾਮਲੇ ਦੇ ਅੰਦਰ ਪੰਜਾਬ ਦੇ ਲੋਕ ਤਾਂ ਸਾਡਾ ਸਾਥ ਦੇਣ, ਪਰ ਇਹਦੇ ਵਿੱਚ ਡਰਨ ਦੀ ਕਿਸੇ ਨੂੰ ਲੋੜ ਨਹੀਂ ਹੈ ਕਿ ਪੰਜਾਬ ਦਾ 1 ਲੱਖ ਮੁੰਡਾ ਮਾਰਿਆ ਜਾਣਾ। ਇਹ ਗੌਰਵ ਯਾਦਵ ਨੇ ਸਾਫ਼ ਕਰ ਦਿੱਤਾ ਕਿ ਬਾਕੀ ਦੇ ਲੋਕਾਂ ਨੂੰ ਇਹਦੇ ਵਿੱਚ ਭਾਈ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਮਾਮਲਾ ਇਸ ਤਰ੍ਹਾਂ ਦਾ ਨਹੀਂ ਹੈ। ਔਰ ਇਹ ਖਬਰ ਚੱਲੀ ਕਿੱਥੋਂ ਹੈ, ਇਹ ਤੁਹਾਡੇ ਨਾਲ ਜਰਾ ਸਾਂਝੀ ਕਰਾਂਗੇ ਕਿ ਆਖਰ ਇਹਦੇ ਪਿੱਛੇ ਦੀ ਕੋਈ ਸਾਜ਼ਿਸ਼ ਹੈ ਜਾਂ ਕੋਈ ਵਿਰੋਧੀ ਧਿਰ ਦੇ ਨੇਤਾ, ਕਿਸੇ ਵੀ ਪਾਰਟੀ ਦਾ ਮਾਮਲਾ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਡੇਗਣ ਦੇ ਲਈ ਜਾਂ ਪੰਜਾਬ ਦੀ ਪੁਲਿਸ ਨੂੰ ਬਦਨਾਮ ਕਰਨ ਦੇ ਲਈ, ਕਿਉਂਕਿ ਅੱਜ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਚਾਰੇ ਪਾਸੋਂ ਘੇਰਾ ਪਾਉਣ ਦੀ ਵਿਰੋਧੀ ਧਿਰਾਂ ਵੱਲੋਂ ਵੀ ਕੋਸ਼ਿਸ਼ ਚੱਲ ਰਹੀ ਹੈ ਔਰ ਗੌਰਵ ਯਾਦਵ ਡੀਜੀਪੀ ਤੇ ਵੀ ਤੰਜ ਕਸੇ ਜਾ ਰਹੇ, ਜਿਹੜੇ ਕਿ ਪੰਜਾਬ ਦੀ ਪੁਲਿਸ ਦੇ ਮੁਖੀ ਨੇ ਬਕਾਇਦਾ। ਉਹ ਐਡੇ ਸੁਲਝੇ ਹੋਏ ਅਫਸਰ ਨੇ, ਉਹਨਾਂ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ ਵਿਰੋਧੀ ਧਿਰ ਦੇ ਵਿੱਚੋਂ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਪੰਜਾਬ ਦਾ ਕੋਈ ਵੀ ਨੌਜਵਾਨ ਜਾਂ ਸਾਡੇ ਪੰਜਾਬੀ ਭੈਣ ਭਰਾ ਇਸ ਗੱਲ ਦੇ ਭੈ ਦੇ ਵਿੱਚ ਨਾ ਰਹਿਣ ਕਿ 1 ਲੱਖ ਨੌਜਵਾਨ ਪੰਜਾਬ ਦਾ ਮਾਰਿਆ ਜਾਊਗਾ। ਇਹ ਬਿਲਕੁਲ ਗੱਲਾਂ ਝੂਠ ਨੇ। ਔਰ ਸਭ ਤੋਂ ਵੱਡੀ ਗੱਲ ਮੈਂ ਪੰਜਾਬ ਪੁਲਿਸ ਦੇ ਸਾਹਮਣੇ ਵੀ ਧਰਨੀ ਚਾਹੂੰਗਾ, ਇਸ ਗੱਲ ਨੂੰ ਪੰਜਾਬ ਪੁਲਿਸ ਦੀ ਨਫਰੀ ਦੇ ਨਾਲ ਜੋੜੀ ਗਈ ਹੈ। ਕਹਿੰਦੇ ਜੀ ਮੁੱਖ ਮੰਤਰੀ ਦਾ ਬਿਆਨ ਆ ਗਿਆ ਕਿ 10,000 ਮੁੰਡਾ ਭਰਤੀ ਕਰਨਾ, ਪਰ ਇਸ ਗੱਲ ਨੂੰ ਪਲਟਾ ਕੇ ਉਲਟਾ ਵਰਤਿਆ ਕਿਵੇਂ ਜਾ ਰਿਹਾ? ਕਹਿੰਦੇ ਹੁਣ ਪੰਜਾਬ ਦੇ ਲੋਕਾਂ ਨੂੰ ਮਾਰਿਆ ਜਾਣਾ ਇਹਨਾਂ ਪੁਲਿਸ ਦੁਆਰਾ, ਇਹਨਾਂ ਪੁਲਿਸ ਮੁਲਾਜ਼ਮਾਂ ਦੁਆਰਾ ਜਿਹੜੇ ਕਿ ਭਰਤੀ ਹੋਣ ਜਾ ਰਹੇ ਨੇ। ਹੁਣ ਤੁਹਾਨੂੰ ਮੈਂ ਉਹ ਖਬਰ ਸੁਣਾਉਣਾ ਕਿ ਜਿੱਥੇ ਇਹ ਮਾਮਲਾ ਚੱਲਦਾ ਹੈ। ਦਰਅਸਲ ਦੇ ਵਿੱਚ ਹਾਲਾਂਕਿ ਉਹਨਾਂ ਨੇ ਪੁਸ਼ਟੀ ਖੁਦ ਵੀ ਨਹੀਂ ਕੀਤੀ, ਪਰ ਖਬਰ ਫੈਲਾ ਦਿੱਤੀ ਸੋਸ਼ਲ ਮੀਡੀਆ ਦੇ ਉੱਤੇ। ਉਸ ਅਫਸਰ ਦਾ ਕਹਿਣਾ ਕੀ ਸੀ? ਕਹਿੰਦਾ ਮੈਨੂੰ ਕੋਈ ਪੱਤਰਕਾਰ ਮਿਲਿਆ, اور پترکار کہندا مینوں تھانیدار ملیا، جیہڑا ایہہ گل کہندا سانوں وڈے وڈے قداں والے بندے چاہیدے آ تے اسیں تاں 1 لکھ بندہ سانوں پنجاب دے وچ مارنا پینا۔ پر ایہہ گلاں بالکل دراصل دے وچ جھوٹھ نیں، جنہاں دا کوئی سچ ثبوت پیش اس افسر دوارا وی کیتا نہیں گیا۔ پر سوشل میڈیا دے اتے اوہ انٹرویو نے دھمال مچا دتی۔ ساڈے پنجاب دے لوکاں دے دلاں دے وچ اک دہشت دا ماحول بنا کے رکھ دتا۔ پر میں تہانوں دسنا چاہوں گا، ایہہ گل بالکل حالانکہ جھوٹی ہے، کوئی سچ نہیں ہے۔ بھلا تسیں آپ سمجھو کہ 1 لکھ نوجوان ਪੰਜਾਬ ਦਾ مارنا کوئی ماڑی موٹی جیہی گل ہے؟ ایہدے وچ تاں بہت وڈے وڈے پھس سکدے فیر۔ دراصل دے وچ ਪੰਜਾਬ ਦੀ ਪੁਲਿਸ نوں، پنجاب دی ਸਰਕਾਰ نوں بدنام کرن دی کوشش لگاتار ورودھی دھر دوارا وی کیتی جا رہی ہے۔ اور دوجے پاسے گولڈی براڑ، جنہاں دے ماتا پتا نوں کل پرسوں دے اندر اندر یعنی کہ گرفتار کیتا جاندا۔ گولڈی براڑ غصے دے وچ آ کے اک موہالی دے وچ قتل کروا دیندا۔ اس توں بعد اپنی اک آڈیو کال وی بھیجدا، جیہدے وچ اوہ پنجاب ਦੀ ਪੁਲਿਸ، پنجاب دی ਸਰਕਾਰ نوں چنوتی دیندا، اک طرح دا کہہ سکدے جیویں دھمکی دیندا۔ تاں اوہدے وچ جدوں پنجاب ਦੇ وچ اوہ مدعا بھڑکیا تاں اس توں بعد گولڈی براڑ دے اتے اج ایکشن لیا گیا۔ ایکشن کیہڑا جی؟ اوہدے اتے FIR Mohali ਦੇ وچ درج کر دتی گئی ہے۔ ہن گولڈی براڑ دیاں پھڑا پھڑائی دیاں جیہڑیاں ਤਿਆਰੀਆਂ نیں، اوہ سٹارٹ ਹੋ چکیاں نیں۔ یعنی گولڈی براڑ دے خلاف بہت وڈا معاملہ پنجاب دی ਸਰਕਾਰ دوارا، جیہڑا کہ پہلاں دیاں ਸਰਕਾਰਾਂ نے وی حالانکہ نہیں کیتا، تاں ہن مکھ منتری بھگونت سنگھ مان دے کارج کال دے وچ بہت وڈے وڈے ایکشن ہو رہے نیں۔ اور سکھبیر ਸਿੰਘ بادل، پنجاب دے اکالی دل دے نیتا، جنہاں نے پنجاب دے DGP اور پنجاب دے پرشاسن نوں، پنجاب دی ਸਰਕਾਰ نوں للکاریا اور اوہناں نے دھمکی دے دتی ہے۔ دھمکی دا اثر سکھبیر سنگھ بادل ਤੇ کیہڑے پکھوں پؤگا؟ اک تاں قانونی ਪ੍ਰਕਿਰਿਆ مطابق سکھبیر سنگھ بادل دے اتے ایکشن ਹੋ سکدا، اوہناں دی گرفتاری ਹੋ ਸਕਦੀ ہے۔ اور دوجا ਐਕਸ਼ਨ اور دوجا گھاٹا وی کہہ سکدے سکھبیر بادل نوں ایہہ پین
سوشل میڈیا دے اتے جیہڑی خبر بڑی تیزی ਦੇ ਨਾਲ وائرل ہو رہی ہے، اوہ ایہہ ہے کہ ਪੰਜਾਬ ਦੇ وچ 1 ਲੱਖ ਮੁੰਡਾ ਮਾਰਿਆ جانا۔ DIG گورو یادو نے وی اج ਇਸ گل دی تصدیق کر دتی کہ جیہڑی ایہہ خبر ਜਿਸ طرح بنا کے پھیلائی ਜਾ رہی ہے، لوکاں دے وچ خوف و ہراس پھیلایا ਜਾ رہیا ہیگا وے، ایہہ خبر اس طرح نہیں ہے۔ ਮੁੰਡਾ ਮਾਰਿਆ ਜ਼ਰੂਰ ਜਾਣਾ ہے، لیکن جیہڑے گینگسٹر ہے، جیہڑے لوکاں نوں پیسے لے کے قتل کردے ہیگے آ، جیہڑے لوکاں ਨੂੰ ਹਰਾਸ ਕਰਦੇ ہیگے آ، جیہڑے مقدمیاں ਦੇ وچ ملوث ہیگے آ، اوہناں ਦੇ نال ایہہ سلوک کیتا جانا ہیگا وے۔ پنجاب ਨੂੰ ਨਸ਼ਿਆਂ ਤੋਂ ਪਾਕ ਕਰਨੇ ਵਾਸਤੇ جیہڑے ਨਸ਼ਾ ਤਸਕਰ ہے، اوہناں ਦੇ خلاف اک کریک ڈاؤن ਕੀਤਾ ਜਾਣਾ ہیگا وے۔ ਆਮ ਲੋਕਾਂ ਨੂੰ ਕੁਛ ਨਹੀਂ ਕਿਹਾ ਜਾਣਾ، ਬਲਕਿ اوہناں نے کہیا کہ جیہڑے ਆਮ ਲੋਕ ਹੈ، اوہناں دی رہنمائی کرن، اوہناں دی ਮਦਦ کرن، اس طرح دے لوکاں نوں جیہڑا پھڑواؤن ਵਾਸਤੇ ਔਰ اوہناں ਦੀ جیہڑی ہے اوہ ਸ਼ਨਾਖਤ ਕਰਨੇ ਵਾਸਤੇ، ਬਲਕਿ ਜਿਹੜਾ ਡਰ ਤੇ ਖੌਫ ਹਰਾਸ ਦਾ ਮਾਹੌਲ ਬਣਿਆ، ਇਸ ਨੂੰ ਖਤਮ ਕੀਤਾ ਜਾਵੇ، ਖਬਰ ਨੂੰ ਸਹੀ ਵੇ 'ਚ ਜਿਹੜਾ ਵਾ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਕਿ ਲੋਕ ਸਕੂਨ ਨਾਲ ਰਹਿ ਸਕਣ, ਕਿਉਂਕਿ ਹੁਣ ਤੇ ਗੁਰਦੁਆਰਿਆਂ ਦੇ ਵਿੱਚ ਵੀ ਐਲਾਨ ਹੋਣਾ ਸ਼ੁਰੂ ਹੋ ਗਿਆ ਹੈ ਕਿ ਸ਼ਾਮ ਤੋਂ ਬਾਅਦ ਕੋਈ ਵੀ ਆਪਣੇ ਘਰ ਤੋਂ ਬਾਹਰ ਨਾ ਨਿਕਲੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।